ਅਨਪੜ੍ਹ ਵੀ ਸਮਝ ਜਾਂਦਾ।
ਮੈਂ ਕਹਿੰਦਾ ਅਸੀਂ ਤੁਹਾਡੇ ਨਾਲ ਫੋਲੋ ਅਪ ਚੱਲਦਾ ਜੀ।
ਕੀ ਗੱਲ ਹੋਈ ਹੈ? ਕਿਹੜਾ ਕਨੈਕਟਰ ਕਿਹੜਾ?
ਆਹ ਦੀ ਬਈ।
ਹਾਂ, ਕੀ ਗੱਲ ਹੋ ਗਈ?
ਸਰ, ਸਾਡੇ ਕੋਲ ਜਿੰਨੀਆਂ ਸੀਟਾਂ ਸੀ, ਇੰਨੀਆਂ ਇੰਨੀਆਂ ਸਵਾਰੀ ਬਿਠਾ ਲਈ।
ਯਾਰ, ਮੇਰੀ ਗੱਲ ਐ ਨਹੀਂ ਹੁੰਦਾ ਪੁੱਤਰ, ਕਈ ਵਾਰੀ ਸਵੇਰੇ ਸਵੇਰੇ ਆਪਾਂ ਡਿਊਟੀ ਜਾਣਾ ਹੁੰਦਾ ਹਰ ਕਿਸੇ ਨੇ, ਕਿਸੇ ਕੰਮ ਤੇ ਜਾਣਾ ਹੁੰਦਾ।
ਸਰ, ਅਸੀਂ
ਤੇਰੀ ਗੱਲ ਜਾਇਜ਼ ਹੈ, ਅਸੀਂ ਤੈਨੂੰ ਮਨਾ ਨਹੀਂ ਕਰਦੇ, ਪਰ ਸਵੇਰੇ ਸਵੇਰੇ ਇੰਨਾ ਕੁ ਤਾਂ ਆਪਾਂ ਵੀ ਚੱਲ ਗੁਜ਼ਰ ਕਰ ਲੈਂਦੇ ਹਾਂ ਪੁੱਤਰ।
ਦੱਸਾਂ ਕੀ ਹੈ ਸਰ, ਸਾਨੂੰ ਹੀ ਸਵਾਰੀ ਹੋਰ ਫਿਰ ਜੇ ਦੋ ਜਣ ਨੂੰ ਚੜਾਣੇ ਨਾ, 10 ਜਣੇ ਹੋਰ, ਉਹ ਕਹਿੰਦੇ ਸਾਨੂੰ ਕਾਹਦੇ ਲੈ ਕੇ ਜਾ ਰਹੇ ਹੋ?
ਮੇਰੀ ਗੱਲ ਸੁਣ ਸੁਣ ਸੁਣ, ਥੋੜਾ ਜਿਹਾ ਅੱਜ ਹੀ ਹੋਇਆ ਨਾ, ਅੱਜ ਹੀ ਹੋਇਆ।
ਨਹੀਂ, ਨਹੀਂ, ਕੱਲ੍ਹ ਤੇ ਹੋਏ, ਕੱਲ੍ਹ ਤੇ ਹੋਏ।
ਅਰੇ ਐਡਜਸਟਮੈਂਟ ਕਰੋ, ਅਸੀਂ ਤਾਂ ਕਹਿੰਦੇ
ਬੈਠੋ, ਬੈਠੋ, ਬੈਠੋ ਜਿਹੜੇ
ਬੈਠੋ ਯਾਰ, ਕਿਹੜੇ
ਗੱਡੀ ਸਾਡੇ ਕੋਲ ਫੁੱਲ ਆ ਜੀ, ਫੁੱਲ ਆ ਸਾਡੇ ਕੋਲ।
ਤੁਸੀਂ ਜਾਣਾ ਨਹੀਂ?
ਹਫ਼ਤਾ ਪਹਿਲਾਂ
ਨਹੀਂ, ਤੁਸੀਂ ਲਿਜਾਣੀ ਨਹੀਂ ਫਿਰ ਜੇ ਪਿੱਛੋਂ ਕਿਉਂ ਚੜਾ ਕੇ ਲਿਆਏ ਹੋ ਫਿਰ?
ਸਾਡੇ ਕੋਲ ਪਿੱਛੇ ਹੈ ਹੀ ਨਹੀਂ ਸਵਾਰੀ। ਪਟਿਆਲੇ ਤੋਂ ਹੀ ਅਸੀਂ ਚੰਡੀਗੜ੍ਹ।
ਸੀਟਾਂ ਸੀ, ਉਨੀਆਂ ਬਿਠਾ ਕੇ ਲੈ ਕੇ ਆਏ।
ਓਨੀਆਂ ਲੈ ਕੇ ਜਾਓਗੇ?
ਹਾਂ ਜੀ, ਉਨੀਆਂ।
ਉਸ ਤੋਂ ਵੱਧ ਨਹੀਂ ਲੱਗ ਜਾਣੀਆਂ?
ਨਹੀਂ, ਜਿੰਨੀਆਂ ਸੀਟਾਂ ਜੀ, ਹੁਣ ਸਾਡੇ ਤਾਂ ਨੋਟਿਸ।
ਪਹਿਲਾਂ ਇਹ ਦੱਸੋ, ਜਿੰਨੀਆਂ ਸੀਟਾਂ ਨੇ ਸਾਰੀਆਂ ਸਵਾਰੀਆਂ ਟਿਕਟਾਂ ਉਨੀਆਂ ਕੱਟੀਆਂ ਹੋਈਆਂ?
ਉਨੀਆਂ ਕੱਟੀਆਂ ਹੋਈਆਂ।
ਵੀ ਸੀਟਾਂ ਤੇ ਜਿਹੜੇ ਖੜੇ ਉਹਨਾਂ ਦੀ ਨਹੀਂ ਹੈਗੀ?
ਨਹੀਂ, ਨਹੀਂ ਜੀ, ਹੁਣ ਕੋਈ ਨਹੀਂ ਖੜਿਆ ਬਾਈ, ਕੋਈ ਨਹੀਂ ਖੜੀ ਜੀ, ਪਟਿਆਲੇ ਤੋਂ ਪੁੱਛ ਲਓ। ਉਨੀਆਂ ਸੀਟਾਂ ਜਿੰਨੀਆਂ
ਤੁਹਾਡੇ ਐਮਡੀ ਨਾਲ ਗੱਲ, ਮੈਨੂੰ ਜਿਹੜਾ
ਖੜਾ ਲੈ ਕੇ ਜਾ ਰਹੇ ਆ।
ਭਾਈ, ਇੱਕ ਮਿੰਟ ਖੜ ਜਾਓ ਤੁਸੀਂ। ਕੰਡਕਟਰ ਤੁਹਾਡੇ 52 ਸੀਟਾਂ ਨੇ, ਮੈਂ ਪੁੱਛ ਰਿਹਾ ਤੁਹਾਨੂੰ।
ਭਾਈ, ਜਿੰਨੇ ਸੀਟਾਂ ਉਨੀਆਂ ਬਿਠਾਏ ਹੋਏ ਆਪਾਂ।
ਅਨਪੜ੍ਹ ਵੀ ਸਮਝ ਜਾਂਦਾ।
ਮੈਂ ਕਹਿੰਦਾ ਅਸੀਂ ਤੁਹਾਡੇ ਨਾਲ ਫੋਲੋ ਅਪ ਚੱਲਦਾ ਜੀ।
ਕੀ ਗੱਲ ਹੋਈ ਹੈ? ਕਿਹੜਾ ਕਨੈਕਟਰ ਕਿਹੜਾ?
ਆਹ ਦੀ ਬਈ।
ਹਾਂ, ਕੀ ਗੱਲ ਹੋ ਗਈ?
ਸਰ, ਸਾਡੇ ਕੋਲ ਜਿੰਨੀਆਂ ਸੀਟਾਂ ਸੀ, ਇੰਨੀਆਂ ਇੰਨੀਆਂ ਸਵਾਰੀ ਬਿਠਾ ਲਈ।
ਯਾਰ, ਮੇਰੀ ਗੱਲ ਐ ਨਹੀਂ ਹੁੰਦਾ ਪੁੱਤਰ, ਕਈ ਵਾਰੀ ਸਵੇਰੇ ਸਵੇਰੇ ਆਪਾਂ ਡਿਊਟੀ ਜਾਣਾ ਹੁੰਦਾ ਹਰ ਕਿਸੇ ਨੇ, ਕਿਸੇ ਕੰਮ ਤੇ ਜਾਣਾ ਹੁੰਦਾ।
ਸਰ, ਅਸੀਂ
ਤੇਰੀ ਗੱਲ ਜਾਇਜ਼ ਹੈ, ਅਸੀਂ ਤੈਨੂੰ ਮਨਾ ਨਹੀਂ ਕਰਦੇ, ਪਰ ਸਵੇਰੇ ਸਵੇਰੇ ਇੰਨਾ ਕੁ ਤਾਂ ਆਪਾਂ ਵੀ ਚੱਲ ਗੁਜ਼ਰ ਕਰ ਲੈਂਦੇ ਹਾਂ ਪੁੱਤਰ।
ਦੱਸਾਂ ਕੀ ਹੈ ਸਰ, ਸਾਨੂੰ ਹੀ ਸਵਾਰੀ ਹੋਰ ਫਿਰ ਜੇ ਦੋ ਜਣ ਨੂੰ ਚੜਾਣੇ ਨਾ, 10 ਜਣੇ ਹੋਰ, ਉਹ ਕਹਿੰਦੇ ਸਾਨੂੰ ਕਾਹਦੇ ਲੈ ਕੇ ਜਾ ਰਹੇ ਹੋ?
ਮੇਰੀ ਗੱਲ ਸੁਣ ਸੁਣ ਸੁਣ, ਥੋੜਾ ਜਿਹਾ ਅੱਜ ਹੀ ਹੋਇਆ ਨਾ, ਅੱਜ ਹੀ ਹੋਇਆ।
ਨਹੀਂ, ਨਹੀਂ, ਕੱਲ੍ਹ ਤੇ ਹੋਏ, ਕੱਲ੍ਹ ਤੇ ਹੋਏ।
ਅਰੇ ਐਡਜਸਟਮੈਂਟ ਕਰੋ, ਅਸੀਂ ਤਾਂ ਕਹਿੰਦੇ ਬੈਠੋ ਯਾਰ, ਕਿਹੜੇ
ਬੈਠੋ, ਬੈਠੋ, ਬੈਠੋ ਜਿਹੜੇ
ਗੱਡੀ ਸਾਡੇ ਕੋਲ ਫੁੱਲ ਆ ਜੀ, ਫੁੱਲ ਆ ਸਾਡੇ ਕੋਲ।
ਤੁਸੀਂ ਜਾਣਾ ਨਹੀਂ?
ਹਫ਼ਤਾ ਪਹਿਲਾਂ
ਨਹੀਂ, ਤੁਸੀਂ ਲਿਜਾਣੀ ਨਹੀਂ ਫਿਰ ਜੇ ਪਿੱਛੋਂ ਕਿਉਂ ਚੜਾ ਕੇ ਲਿਆਏ ਹੋ ਫਿਰ?
ਸਾਡੇ ਕੋਲ ਪਿੱਛੇ ਹੈ ਹੀ ਨਹੀਂ ਸਵਾਰੀ। ਪਟਿਆਲੇ ਤੋਂ ਹੀ ਅਸੀਂ ਚੰਡੀਗੜ੍ਹ।
ਸੀਟਾਂ ਸੀ, ਉਨੀਆਂ ਬਿਠਾ ਕੇ ਲੈ ਕੇ ਆਏ।
ਓਨੀਆਂ ਲੈ ਕੇ ਜਾਓਗੇ?
ਹਾਂ ਜੀ, ਉਨੀਆਂ।
ਉਸ ਤੋਂ ਵੱਧ ਨਹੀਂ ਲੱਗ ਜਾਣੀਆਂ?
ਨਹੀਂ, ਜਿੰਨੀਆਂ ਸੀਟਾਂ ਜੀ, ਹੁਣ ਸਾਡੇ ਤਾਂ ਨੋਟਿਸ।
ਪਹਿਲਾਂ ਇਹ ਦੱਸੋ, ਜਿੰਨੀਆਂ ਸੀਟਾਂ ਨੇ ਸਾਰੀਆਂ ਸਵਾਰੀਆਂ ਟਿਕਟਾਂ ਉਨੀਆਂ ਕੱਟੀਆਂ ਹੋਈਆਂ?
ਉਨੀਆਂ ਕੱਟੀਆਂ ਹੋਈਆਂ।
ਵੀ ਸੀਟਾਂ ਤੇ ਜਿਹੜੇ ਖੜੇ ਉਹਨਾਂ ਦੀ ਨਹੀਂ ਹੈਗੀ?
ਨਹੀਂ, ਨਹੀਂ ਜੀ, ਹੁਣ ਕੋਈ ਨਹੀਂ ਖੜਿਆ ਬਾਈ, ਕੋਈ ਨਹੀਂ ਖੜੀ ਜੀ, ਪਟਿਆਲੇ ਤੋਂ ਪੁੱਛ ਲਓ। ਉਨੀਆਂ ਸੀਟਾਂ ਜਿੰਨੀਆਂ
ਪਟਿਆਲੇ ਵੀ ਛੱਡ ਕੇ
ਤੁਹਾਡੇ ਐਮਡੀ ਨਾਲ ਗੱਲ, ਮੈਨੂੰ ਜਿਹੜਾ
ਖੜਾ ਲੈ ਕੇ ਜਾ ਰਹੇ ਆ।
ਭਾਈ, ਇੱਕ ਮਿੰਟ ਖੜ ਜਾਓ ਤੁਸੀਂ। ਕੰਡਕਟਰ ਤੁਹਾਡੇ 52 ਸੀਟਾਂ ਨੇ, ਮੈਂ ਪੁੱਛ ਰਿਹਾ ਤੁਹਾਨੂੰ।
ਭਾਈ, ਜਿੰਨੇ ਸੀਟਾਂ ਉਨੀਆਂ ਬਿਠਾਏ ਹੋਏ ਆਪਾਂ।
ਅਨਪੜ੍ਹ ਵੀ ਸਮਝ ਜਾਂਦਾ।
ਮੈਂ ਕਹਿੰਦਾ ਅਸੀਂ ਤੁਹਾਡੇ ਨਾਲ ਫੋਲੋ ਅਪ ਚੱਲਦਾ ਜੀ।
ਕੀ ਗੱਲ ਹੋਈ ਹੈ? ਕਿਹੜਾ ਕਨੈਕਟਰ ਕਿਹੜਾ?
ਆਹ ਦੀ ਬਈ।
ਹਾਂ, ਕੀ ਗੱਲ ਹੋ ਗਈ?
ਸਰ, ਸਾਡੇ ਕੋਲ ਜਿੰਨੀਆਂ ਸੀਟਾਂ ਸੀ, ਇੰਨੀਆਂ ਇੰਨੀਆਂ ਸਵਾਰੀ ਬਿਠਾ ਲਈ।
ਯਾਰ, ਮੇਰੀ ਗੱਲ ਐ ਨਹੀਂ ਹੁੰਦਾ ਪੁੱਤਰ, ਕਈ ਵਾਰੀ ਸਵੇਰੇ ਸਵੇਰੇ ਆਪਾਂ ਡਿਊਟੀ ਜਾਣਾ ਹੁੰਦਾ ਹਰ ਕਿਸੇ ਨੇ, ਕਿਸੇ ਕੰਮ ਤੇ ਜਾਣਾ ਹੁੰਦਾ।
ਸਰ, ਅਸੀਂ
ਤੇਰੀ ਗੱਲ ਜਾਇਜ਼ ਹੈ, ਅਸੀਂ ਤੈਨੂੰ ਮਨਾ ਨਹੀਂ ਕਰਦੇ, ਪਰ ਸਵੇਰੇ ਸਵੇਰੇ ਇੰਨਾ ਕੁ ਤਾਂ ਆਪਾਂ ਵੀ ਚੱਲ ਗੁਜ਼ਰ ਕਰ ਲੈਂਦੇ ਹਾਂ ਪੁੱਤਰ।
ਦੱਸਾਂ ਕੀ ਹੈ ਸਰ, ਸਾਨੂੰ ਹੀ ਸਵਾਰੀ ਹੋਰ ਫਿਰ ਜੇ ਦੋ ਜਣ ਨੂੰ ਚੜਾਣੇ ਨਾ, 10 ਜਣੇ ਹੋਰ, ਉਹ ਕਹਿੰਦੇ ਸਾਨੂੰ ਕਾਹਦੇ ਲੈ ਕੇ ਜਾ ਰਹੇ।
ਮੇਰੀ ਗੱਲ ਸੁਣ ਸੁਣ ਸੁਣ, ਥੋੜਾ ਜਿਹਾ ਅੱਜ ਹੀ ਹੋਇਆ ਨਾ, ਅੱਜ ਹੀ ਹੋਇਆ।
ਨਹੀਂ, ਕੱਲ੍ਹ ਤੇ ਹੋਈ, ਕੱਲ੍ਹ ਤੇ ਹੋਈ।
ਅਰੇ ਐਡਜਸਟਮੈਂਟ ਕਰੋ, ਅਸੀਂ ਤਾਂ ਕਹਿੰਦੇ
ਬੈਠੋ, ਬੈਠੋ, ਬੈਠੋ ਜਿਹੜੇ।
ਬੈਠੋ ਯਾਰ ਜਿਹੜੇ।
ਗੱਡੀ ਸਾਡੇ ਕੋਲ ਫੁੱਲ ਆ ਜੀ, ਫੁੱਲ ਆ ਸਾਡੇ ਕੋਲ।
ਤੁਸੀਂ ਜਾਣਾ ਨਹੀਂ?
ਹਫਤਾ ਪਹਿਲਾਂ
ਨਹੀਂ, ਤੁਸੀਂ ਲਿਜਾਣੀ ਨਹੀਂ ਫਿਰ ਜੇ ਪਿੱਛੋਂ ਕਿਉਂ ਚੜਾ ਕੇ ਲਿਆਏ ਫਿਰ?
ਸਾਡੇ ਕੋਲ ਪਿੱਛੇ ਹੈ ਹੀ ਨਹੀਂ ਸਵਾਰੀ। ਪਟਿਆਲੇ ਤੋਂ ਹੀ ਅਸੀਂ ਚੰਡੀਗੜ੍ਹ।
ਸੀਟਾਂ ਨੇ ਬਿਠਾ ਕੇ ਲੈ ਕੇ ਆਏ।
ਉਨੀਆਂ ਲੈ ਕੇ ਜਾਓਗੇ?
ਹਾਂ ਜੀ, ਉਨੀਆਂ।
ਉਸ ਤੋਂ ਵੱਧ ਨਹੀਂ ਲੱਗ ਜਾਣੀਆਂ?
ਨਹੀਂ, ਜਿੰਨੀਆਂ ਸੀਟਾਂ ਜੀ ਹੁਣ ਸਾਡੇ ਤਾਂ ਨੋਟਿਸ।
ਪਹਿਲਾਂ ਇਹ ਦੱਸੋ, ਜਿੰਨੀਆਂ ਸੀਟਾਂ ਨੇ ਸਾਰੀਆਂ ਸਵਾਰੀਆਂ ਟਿਕਟਾਂ ਉਨੀਆਂ ਕੱਟੀਆਂ ਹੋਈਆਂ?
ਉਨੀਆਂ ਕੱਟੀਆਂ ਨੇ।
ਵੀ ਸੀਟਾਂ ਤੇ ਜਿਹੜੇ ਖੜੇ ਉਹਨਾਂ ਦੀ ਨਹੀਂ ਹੈਗੀ?
ਨਹੀਂ ਨਹੀਂ ਜੀ, ਹੁਣ ਕੋਈ ਨਹੀਂ ਕੋਈ ਨਹੀਂ ਖੜੀ ਜੀ, ਪਟਿਆਲੇ ਤੋਂ ਪੁੱਛ ਲਓ, ਉਨੀਆਂ ਸੀਟਾਂ ਜਿੰਨੀਆਂ
ਕੋਈ ਵੀ ਨਹੀਂ ਖੜਿਆ ਬਾਈ।
ਤੁਹਾਡੇ MD ਨਾਲ ਗੱਲ ਮੈਨੂੰ
ਮੈਂ ਹੁਣ
ਖੜਾ ਲੈ ਕੇ ਜਾ ਰਹੇ।
ਭਾਈ, ਇੱਕ ਮਿੰਟ ਖੜ ਜਾਓ ਤੁਸੀਂ। ਕੰਡਕਟਰ ਤੁਹਾਡੇ 52 ਸੀਟਾਂ ਨੇ, ਮੈਂ ਪੁੱਛ ਰਿਹਾ ਤੁਹਾਨੂੰ।
ਭਾਈ, ਜਿੰਨੇ ਸੀਟਾਂ ਉਨੀਆਂ ਬਿਠਾਏ ਹੋਏ ਆਪਾਂ।
ਕਿੰਨਾ?